ਇਤਿਹਾਸਕ ਅਸਥਾਨ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਪਿੰਡ ਚੱਕ ਢੇਰਾ ਪੱਤਣ, ਜ਼ਿਲ੍ਹਾ ਰੂਪਨਗਰ। 6 ਪੋਹ 1761 ਬਿਕਰਮੀ, ਜਾਣੀ ਕਿ 20 ਦਸੰਬਰ 1704 ਈਸਵੀ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਕਿਲ੍ਹਾ ਆਨੰਦਗੜ੍ਹ ਨੂੰ ਸਦਾ ਲਈ ਛੱਡ ਦਿੱਤਾ। ਅੱਗੇ ਸਰਸਾ ਨਦੀ ਦੇ ਆਏ ਹੜ੍ਹ ਕਾਰਨ ਅਤੇ ਵੈਰੀ ਦਲ ਦੇ ਧੋਖੇ ਨਾਲ ਕੀਤੇ ਅਚਨਚੇਤ ਹਮਲੇ ਨੇ ਗੁਰੂ ਪਾਤਸ਼ਾਹ ਜੀ ਦੇ ਪਰਿਵਾਰ ਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਵਾਲੇ ਅਸਥਾਨ ਤੋਂ ਤਿੰਨ ਹਿੱਸਿਆਂ ਵਿੱਚ ਵਿਛੋੜ ਦਿੱਤਾ। ਕਲਗੀਧਰ ਪਾਤਸ਼ਾਹ ਜੀ ਕੁਝ ਸਿੰਘਾਂ ਅਤੇ ਵੱਡੇ ਦੋਨੋਂ ਸਾਹਿਬਜ਼ਾਦਿਆਂ ਸਮੇਤ 7 ਪੋਹ ਦੀ ਸ਼ਾਮ ਤੀਕਰ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਜਾ ਪਹੁੰਚੇ। ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ, ਭਾਗੋ ਅਤੇ ਬੀਬੋ ਦੋ ਟਹਿਲਣਾਂ ਸਮੇਤ ਰੋਪੜ ਜਾ ਠਹਿਰੇ। ਆਰ ਪਰਿਵਾਰ ਨਾਲੋਂ ਵਿਛੜ ਕੇ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਔਝੜ ਰਾਹਾਂ ਰਾਹੀਂ ਹੁੰਦੇ ਹੋਏ ਸਰਸਾ ਨਦੀ ਦੇ ਕਿਨਾਰੇ ਕਿਨਾਰੇ ਸਤਲੁਜ ਦਰਿਆ ਦੇ ਪੱਤਣ ਤੇ ਪਹੁੰਚ ਗਏ, ਜਿੱਥੇ ਕਿ ਸਰਸਾ ਨਦੀ ਸਤਲੁਜ ਦਰਿਆ ਵਿੱਚ ਪੈ ਕੇ ਖਤਮ ਹੋ ਜਾਂਦੀ ਆ। ਇੱਥੇ ਉਹਨਾਂ ਨੇ ਬੇੜੀ ਦੇ ਗਰੀਬ ਮਲਾਹ ਕੁੰਮੇ ਮਾਸ਼ਕੀ ਕੋਲ ਉਸ ਦੀ ਝੌਂਪੜੀ ਵਿੱਚ ਆਸਰਾ ਲਿਆ। ਕੁੰਮੇ ਮਾਸ਼ਕੀ ਨੇ ਬਿਰਧ ਦਾਦੀ ਮਾਂ ਅਤੇ ਉਸ ਦੇ ਛੋਟੇ ਦੋ ਪੋਤਿਆਂ ਨੂੰ ਆਪਣੀ ਕੱਖਾਂ ਕਾਨਿਆਂ ਦੀ ਬਣੀ ਝੌਂਪੜੀ ਵਿੱਚ ਅਥਾਹ ਸ਼ਰਧਾ ਨਾਲ ਨਿਵਾਸ ਕਰਵਾਇਆ। ਨੇੜੇ ਪਿੰਡ ਅਵਾਨਕੋਟ ਵਿੱਚ ਵਸਦੀ ਮਾਈ ਲਛਮੀ ਨਾਂ ਦੀ ਬ੍ਰਾਹਮਣੀ ਨੇ ਰੁੱਖੇ ਸੁੱਕੇ ਭੋਜਨ ਦਾ ਸ਼ਰਧਾ ਪੂਰਵਕ ਇੰਤਜ਼ਾਮ ਕੀਤਾ। 7 ਪੋਹ 1761 ਬਿਕਰਮੀ, ਜਾਣੀ ਕਿ 21 ਦਸੰਬਰ 1704 ਈਸਵੀ ਦੀ ਉਹ ਦਰਦਨਾਕ ਰਾਤ ਆਰ ਪਰਿਵਾਰ ਨਾਲੋਂ ਵਿਛੜ ਕੇ ਦਾਦੀ ਅਤੇ ਪੋਤਿਆਂ ਨੇ ਇਹਨਾਂ ਝੱਲ ਝਾੜੀਆਂ ਵਿੱਚ ਸਰਸਾ ਨਦੀ ਤੇ ਸਤਲੁਜ ਦਰਿਆ ਦੇ ਸਾਂਝੇ ਕਿਨਾਰੇ ਤੇ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਇਸ ਥਾਂ ਤੇ ਬਤੀਤ ਕੀਤੀ ਸੀ। ਨਮਕ ਹਰਾਮੀ ਗੰਗੂ ਪਾਪੀ ਇਸ ਥਾਂ ਤੇ ਹੀ ਆਣ ਕੇ ਮਿਲਿਆ ਸੀ ਅਤੇ ਇੱਥੋਂ ਕੁੰਮੇ ਮਾਸ਼ਕੀ ਦੀ ਬੇੜੀ ਵਿੱਚ ਬੈਠ ਕੇ ਦਾਦੀ ਮਾਂ, ਦੋਨੋਂ ਪੋਤਿਆਂ ਅਤੇ ਗੰਗੂ ਅਤੇ ਇੱਕ ਖੱਚਰ ਸਮੇਤ ਸਤਲੁਜ ਦੇ ਦਰਿਆ ਦੇ ਵਿੱਚ ਦੀ ਨਾਲ ਨਾਲ ਰੋਪੜ ਵੱਲ ਦੇ ਪਾਸੇ ਕਿਨਾਰੇ ਲੱਗ ਕੇ ਇੱਕ ਪਿਲਕਣ ਦੇ ਦਰਖਤ ਥੱਲੇ ਜਾ ਉਤਰੇ। ਇਹ ਪੁਰਾਤਨ ਦਰਖਤ ਪਿੰਡ ਚੱਕ ਢੇਰਾ ਵਿੱਚ ਹੁਣ ਵੀ ਮੌਜੂਦ ਹੈ। ਬਾਬਾ ਕੁੰਮਾ ਮਾਸ਼ਕੀ ਜੀ ਇਸ ਦਰਖਤ ਨਾਲ ਬੇੜੀ ਬੰਨ੍ਹਿਆ ਕਰਦੇ ਸਨ। ਇੱਥੋਂ ਗੰਗੂ ਪਾਪੀ ਲਾਲਚ ਵੱਸ ਹੋ ਕੇ ਰੋਪੜ ਦੀ ਸਹੀ ਰਾਹ ਛੱਡ ਕੇ ਜਾਣ ਬੁੱਝ ਕੇ ਇੱਧਰ ਉੱਧਰ ਦੀ ਹੁੰਦਾ ਹੋਇਆ 8 ਪੋਹ ਦੀ ਰਾਤ ਪਿੰਡ ਕਾਈਨੌਰ ਦੇ ਤਲਾਅ ਦੇ ਕਿਨਾਰੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਬਤੀਤ ਕਰਵਾ ਕੇ ਅਗਲੀ ਸਵੇਰ ਨੂੰ ਐਮ.ਏ. ਸਾਹਿਬ ਵਾਲੇ ਸਥਾਨ ਤੋਂ ਹੁੰਦਾ ਹੋਇਆ 9 ਪੋਹ ਦੀ ਰਾਤ ਨੂੰ ਆਪਣੇ ਪਿੰਡ ਸਹੇੜੀ ਲੈ ਗਿਆ।